ਸਾਡਾ ਮੂੰਹ ਇਸ ਕਰਕੇ ਬੰਦ ਕਰਾਇਆ ਗਿਆ ਕਿ ਤੁਸੀਂ ਯਿਸੂ ਮਸੀਹ ਨੂੰ ਮੰਨਦੇ ਜੇ, ਪਰ ਪਾਸਟਰ ਲੋਕਾਂ ਨੇ ਕਿਉਂ ਰੋਕਿਆ ਜਾਂਦਾ ਵਾ? ਇਹ ਪ੍ਰਾਰਥਨਾ ਕਰਨ ਤੋਂ ਕਿਉਂ ਰੋਕਿਆ ਜਾਂਦਾ ਵਾ? ਕਿਸੇ ਨਿਹੰਗ ਨੂੰ ਜਾਂ ਕਿਸੇ ਸਰਦਾਰ ਨੂੰ ਹੱਥ ਪਾਇਆ ਹੁੰਦਾ ਤੇ ਪੂਰੇ ਇੱਥੇ ਦੁਨੀਆ 'ਚ ਹਾਹਾਕਾਰ ਮੱਚ ਜਾਣੀ ਸੀ। ਮੇਰਾ ਪਰਮੇਸ਼ਰ ਨੇ ਜੀਵਨ ਬਦਲਿਆ, ਮੇਰਾ ਧਰਮ ਨਹੀਂ ਬਦਲਿਆ। ਫਿਰ ਤੋਂ ਕਹਿੰਦੀ ਹੈ ਕਿ ਤੁਸੀਂ ਮੇਰੇ ਵੱਲ ਭੂਤ ਭੇਜਦੇ, ਤੇ ਅਸੀਂ ਉਹਨੂੰ ਇਹ ਸਵਾਲ ਕੀਤਾ ਸੀ ਕਿ ਜਿੱਦਣ ਤੈਨੂੰ ਭੂਤ ਦਿਖਣਗੇ ਸਾਨੂੰ ਸੱਦ ਲਈ।
ਸੋ ਇਸ ਵਕਤ ਦੀ ਵੱਡੀ ਘਟਨਾ ਜਿਹੜੀ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਇੱਕ ਕ੍ਰਿਸਚਨ ਜਿਹੜੇ ਪਾਸਟਰ ਹੁੰਦੇ ਨੇ ਉਹਨਾਂ ਦੇ ਉੱਪਰ ਵਾਰ ਹੋਇਆ। ਦੱਸ ਦਈਏ ਕਿ ਉਹਨਾਂ ਦੇ ਜਿਹੜੇ ਪਿੱਠ ਦੇ ਵਿੱਚ ਚਾਕੂ ਮਾਰਿਆ ਗਿਆ ਤੇ ਸਿਰ ਦੇ ਵਿੱਚ ਰੋਡ ਮਾਰ ਕੇ ਸਵੇਰੇ ਉਹਨਾਂ ਤੇ ਹਮਲਾ ਕੀਤਾ ਗਿਆ ਹੈ। ਦੱਸਿਆ ਇਹ ਜਾ ਰਿਹਾ ਕਿ ਉਹਨਾਂ ਦੀ ਪਤਨੀ ਨਾਲ ਵੀ ਕੁੱਟਮਾਰ ਕੀਤੀ ਗਈ ਹੈ, ਬੇਟੇ ਨਾਲ ਵੀ, ਸਾਰੇ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਲਜ਼ਾਮ ਕੀ ਲਗਾਏ ਗਏ ਨੇ ਕਿ ਜਦੋਂ Prayer ਕਰਦੇ ਨੇ ਤੇ ਜਿਹੜੇ ਭੂਤ ਨੇ, ਜਿਹੜੇ ਸ਼ੈਤਾਨ ਨੇ, ਉਹ ਦੂਸਰੇ ਲੋਕਾਂ ਵੱਲ ਛੱਡਦੇ ਨੇ। ਜਿਹੜਾ ਮਾਮਲਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ, ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ, ਲੇਕਿਨ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਨੇ ਹਜੇ ਤੱਕ ਕੋਈ ਵੀ ਸਾਥ ਨਹੀਂ ਲਈ ਤੇ ਕੋਈ ਵੀ ਜਿਹੜੀ ਕਾਰਵਾਈ ਪੁਲਿਸ ਵੱਲੋਂ ਨਹੀਂ ਕੀਤੀ ਜਾ ਰਹੀ। ਸੱਤ ਮਹੀਨੇ ਤੋਂ ਸਾਰੀ ਲੜਾਈ ਚੱਲ ਰਹੀ ਹੈ ਤੇ ਕੀ ਪੂਰਾ ਮਾਮਲਾ ਉਹ ਹੁਣ ਜਿਹੜੇ ਪਾਸਟਰ ਨੇ ਉਹਨਾਂ ਕੋਲੋਂ ਜਾਣ ਲੈਂਦੇ ਆ। ਹਸਬੰਡ ਦੇ ਜਿਹੜੇ ਹਾਲਾਤ ਸੀਰੀਅਸ ਦੱਸੇ ਜਾ ਰਹੇ ਨੇ, ਮੈਡਮ ਹੋਣੀ ਸਾਡੇ ਨਾਲ ਮੌਜੂਦ ਆ। ਮੈਡਮ, ਕੀ ਪੂਰਾ ਮਾਮਲਾ ਹੋਇਆ ਜੀ?
ਕਿ ਸੱਤ ਮਹੀਨੇ ਤੋਂ ਪਹਿਲਾਂ ਇਹ ਰੰਜਿਸ਼ ਚੱਲਦੀ ਆਉਣ ਡਈ ਸੀ, ਕਾਨਫਰੰਸ ਵੀ ਹੋਈ ਸੀਗੀ, ਸਾਰੇ ਪ੍ਰੂਫ ਮੇਰੇ ਕੋਲ ਮੌਜੂਦ ਆ, ਪਰ ਲੇਕਿਨ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਡੇ ਕੋਲ ਪੈਸਿਆਂ ਦੀ ਡਿਮਾਂਡ ਕਰਦੇ, ਅਸੀਂ ਨਹੀਂ ਪਾਸਟਰ ਲੋਕ, ਅਸੀਂ ਪੈਸੇ ਨਹੀਂ ਦੇ ਸਕੇ, ਪਰ ਜਿਹੜੀ ਦੂਜੀ ਪਾਰਟੀ ਉਹਨੇ ਪੈਸੇ ਦਿੱਤੇ ਆ। ਪੈਸੇ ਦੇਣ ਵਜ੍ਹਾ ਕਰਕੇ ਅੱਜ ਮੇਰਾ ਘਰ ਵਾਲਾ ਜਿਹੜਾ ਵਾ, ਮੇਰਾ ਪਾਸਟਰ ਆ, ਪਾਸਟਰ ਜਤਿੰਦਰ ਆ, ਅੱਜ ਹਸਪੀਟਲ 'ਚ ਮੌਜੂਦ ਆ। ਸਾਡਾ ਮੂੰਹ ਇਸ ਕਰਕੇ ਬੰਦ ਕਰਾਇਆ ਗਿਆ ਕਿ ਤੁਸੀਂ ਯਿਸੂ ਮਸੀਹ ਨੂੰ ਮੰਨਦੇ ਜੇ, ਪਰਮੇਸ਼ਰ ਤੁਹਾਡਾ ਹਲੀਮ ਆ, ਤੁਸੀਂ ਵੀ ਹਲੀਮ ਹੋ ਕੇ ਬਹਿ ਜਾਓ। ਅਸੀਂ ਹਲੀਮ ਹੋ ਕੇ ਬਹਿ ਗਏ ਆ, ਪਰ ਅਸੀਂ ਕਿੰਨੀ ਕੁ ਵਾਰ ਛਿੱਤਰ ਖਾਈ ਜਾਵਾਂਗੇ, ਦੱਸੋ ਪਹਿਲਾਂ ਮੈਨੂੰ।
ਕਾਰਨ ਕੀ ਹੈਗਾ ਸੀ ਲੜਾਈ ਦਾ?
ਕਾਰਨ ਇਹੀ ਕਿ ਮੇਰੇ ਪਾਸਟਰ ਸਾਹਿਬ Prayer ਕਰਦੇ ਪਏ ਸੀਗੇ, ਉੱਚੀ Prayer ਕਰਦੇ ਆਂ।
ਪਰ ਹਜ਼ਾਰਾਂ ਹਜ਼ਾਰਾਂ ਧਰਮ ਨੇ ਕਿਉਂ ਤੁਹਾਨੂੰ ਕਿਉਂ ਉੱਦਾਂ ਉਹਨਾਂ ਨੇ ਰੋਕਿਆ? ਕਿ ਤੁਸੀਂ ਪਹਿਲਾਂ ਕੋਈ ਉਹਨਾਂ ਨੇ ਤੁਹਾਡਾ ਕਾਰਨ ਕੀ ਦੱਸਿਆ ਤੁਹਾਨੂੰ ਜਿਹੜਾ ਤਾਂ ਕੁੱਟਮਾਰ ਕਰਕੇ ਗਏ ਸਵੇਰੇ?
ਕਾਰਨ ਕੋਈ ਨਹੀਂ ਆ। ਸਾਨੂੰ ਜੇ ਕਾਰਨ ਪਤਾ ਹੁੰਦਾ, ਮੈਂ ਐਡੀ ਵੱਡੀ ਕਲੀਸਿਆ ਦੀ ਮਾਲਕ ਆ, ਤੇ ਕੀ ਸਾਡੇ ਨਾਲ ਲੋਕ ਨਾ ਖੜੇ ਹੁੰਦੇ? ਮੇਰੀ ਸੰਗਤ ਮੇਰੇ ਨਾਲ ਨਾ ਖੜੀ ਹੁੰਦੀ? ਮੇਰੀ ਸੰਸਥਾ ਅੰਕੁਰ ਨਰੂਲਾ ਮਿਨਿਸਟਰੀ ਮੇਰੇ ਨਾਲ ਖੜੀ ਨਾ ਹੁੰਦੀ, ਜੇ ਅਗਰ ਮੈਨੂੰ ਕਾਰਨ ਪਤਾ ਹੁੰਦਾ? ਤੇ ਉਹ ਇਹ ਕਹਿੰਦੇ ਆ ਕਿ ਤੁਸੀਂ ਇੱਥੇ ਦੁਸ਼ਟ ਆਤਮਾ ਕੱਢਦੇ ਜੇ। ਜੇ ਦੁਸ਼ਟ ਆਤਮਾ, ਮੈਂ ਉਹਨਾਂ ਨੂੰ ਇਹ ਸਵਾਲ ਕੀਤਾ ਇੱਕ ਦਿਨ ਪੰਜਾਬ ਪੁਲਿਸ ਦੇ ਸਾਹਮਣੇ ਕਿ ਜੇ ਕੋਈ ਦੁਸ਼ਟ ਆਤਮਾ ਇਹਨੂੰ ਨਜ਼ਰ ਆਉਂਦੀ ਤੇ ਮੈਨੂੰ ਦਿਖਾਵੇ। ਜੇ ਮੈਂ ਦੂਸਰਿਆਂ ਦੀ ਕੱਢ ਸਕਦੀ ਤੇ ਮੈਂ ਇਹਦੀ ਕਿਉਂ ਨਹੀਂ ਕੱਢ ਸਕਦੀ?
ਤੁਹਾਡੇ ਨਾਲ ਵੀ ਕੁੱਟਮਾਰ ਕੀਤੀ ਉਹਨਾਂ ਨੇ?
ਮੇਰੇ ਨਾਲ ਕੁੱਟਮਾਰ ਕੀਤੀ ਆ, ਮੇਰੇ ਬੈਸਬਾਲ ਵੱਜੇ ਆ, ਮੇਰੇ ਹੁਣ ਜਿਹੜੇ ਆ ਜਿਹੜੇ ਬਹੁਤ ਜ਼ਿਆਦਾ ਬੋਡੀ ਦਰਦ ਕਰਦੀ ਪਈ ਇਸ ਟਾਈਮ ਤੇ।
ਤੇ ਤੁਹਾਡੇ ਹੁਣ ਹਸਬੰਡ ਦੇ ਹਾਲਾਤ ਕਿੱਦਾਂ ਨੇ?
ਮੇਰੇ ਹਸਬੈਂਡ ਬਿਲਕੁਲ ਸੀਰੀਅਸ ਹੈਗੇ ਆ। ਮੈਨੂੰ ਪਰਮੇਸ਼ਰ ਨੇ ਹਿੰਮਤ ਦਿੱਤੀ ਆ, ਮੈਂ ਉਹਨਾਂ ਦੇ ਮਗਰ ਆ, ਮੇਰੀ ਕਲੀਸਿਆ ਉਹਨਾਂ ਦੇ ਮਗਰ ਆ। ਮੈਨੂੰ ਇਨਸਾਫ ਚਾਹੀਦਾ ਵਾ ਬਸ।
ਪਰ ਕੀ ਹੁਣ ਲੱਗਦਾ ਕਿ ਜੇ ਪੁਲਿਸ ਨੂੰ ਜਾਣਕਾਰੀ ਸਾਂਝੀ ਕਰਤੀ ਤੁਸੀਂ ਸਾਰੇ ਮਾਮਲੇ ਦੀ, ਪੁਲਿਸ ਨੇ ਕੀ ਦੱਸਿਆ ਤੁਹਾਨੂੰ?
ਮੈਨੂੰ ਪੁਲਿਸ ਦਾ ਕਿਸੇ ਦਾ ਫੋਨ ਨਹੀਂ ਆਇਆ। ਮੈਂ ਆਪਣੇ ਘਰ ਵਿੱਚ ਮੇਰਾ ਬੇਟਾ ਪਾਸਟਰ ਸਾਹਿਬ ਨੂੰ ਬਾਈਕ ਤੇ ਬਿਠਾ ਕੇ ਹਸਪੀਟਲ 'ਚ ਲੈ ਆਇਆ, ਹਸਪੀਟਲ ਵਾਲਿਆਂ ਨੇ ਜਵਾਬ ਦੇ ਦਿੱਤਾ।
ਫਿਰ ਅਸੀਂ ਸਿਵਲ ਵਿੱਚ ਲੈ ਕੇ ਆਏ ਇਸ ਟਾਈਮ ਤੇ, ਗੁਰੂ ਨਾਨਕ ਹਸਪੀਟਲ ਲੈ ਕੇ ਆਏ, ਇੱਥੇ ਐਡਮਿਟ ਉਹਨਾਂ ਨੂੰ ਕਰਵਾਇਆ, ਇੱਥੇ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਪਿਆ ਵਾ। ਹੁਣ ਉਹਨਾਂ ਦਾ ਆਪਰੇਟ ਹੋਣ ਜਾ ਰਿਹਾ ਵਾ।
ਪਰ ਜੇ ਕੋਈ ਨੁਕਸਾਨ ਹੋ ਜਾਂਦਾ, ਜੇ ਨਹੀਂ ਕੋਈ ਅੱਗੇ?
ਜੇ ਨੁਕਸਾਨ ਹੁੰਦਾ ਵਾ, ਜਿੰਨੀਆਂ ਪਿਛਲੇ ਸੱਤ ਮਹੀਨਿਆਂ ਤੋਂ ਜਿੰਨੇ ਜਿਸ ਜਿਸ ਜਗ੍ਹਾ ਤੇ ਮੈਂ ਆਪਣਾ ਰਿਪੋਰਟ ਦਿੱਤੀ ਆ, ਉਹ ਮੈਂ ਸਾਰਿਆਂ ਨੂੰ ਵਿੱਚੇ ਰੱਖਾਂਗੀ, ਕਿਉਂਕਿ ਜੇਕਰ ਮੇਰਾ ਇਨਸਾਫ ਪੰਜਾਬ ਪੁਲਿਸ ਨਹੀਂ ਕਰ ਸਕਦੀ ਤੇ ਮੈਂ ਇਨਸਾਫ ਮੰਗਣ ਵਾਸਤੇ ਕਿਹਦੇ ਕੋਲ ਜਾਵਾਂਗੀ? ਦੱਸੋ ਪਹਿਲਾਂ ਮੈਨੂੰ। ਮੈਨੂੰ ਇਨਸਾਫ ਚਾਹੀਦਾ ਵਾ, ਇਨਸਾਫ ਮੈਂ ਪ੍ਰਸ਼ਾਸਨ ਕੋਲ ਮੰਗ ਕਰਦੀ ਆ।
ਪਰ ਪਹਿਲਾਂ ਵੀ ਸੱਤ ਮਹੀਨੇ ਹੋ ਗਏ ਆ, ਜੇ ਹੁਣ ਵੀ ਨਹੀਂ ਇਨਸਾਫ ਮਿਲਦਾ ਤੇ ਫਿਰ ਕੀ ਕਰੋਗੇ? ਕਿਉਂਕਿ ਸੱਤ ਮਹੀਨੇ ਪਹਿਲਾਂ ਹੋ ਗਏ ਨੇ।
ਫਿਰ ਅਸੀਂ ਧਰਨੇ ਲਾਵਾਂਗੇ, ਅਸੀਂ ਫਿਰ ਰੋਡ ਬੰਦ ਹੋਣਗੇ, ਰੋਡ ਜਾਮ ਹੋਣਗੇ, ਇਹੀ ਕੀਤਾ ਜਾਏਗਾ। ਫਿਰ ਸਾਡੇ ਵੱਲੋਂ ਵੀ ਸਮਝ ਲਓ ਕਿ ਦੰਗੇ ਹੀ ਹੋਣਗੇ।
ਪੈਸੇ ਪੁਲਿਸ ਨੂੰ ਚੜਾ ਦਿੰਦੇ ਨੇ ਉਹ ਤੇ ਪੁਲਿਸ ਬਣਿਆ ਨੇ। ਇੱਕ ਘਰ ਵਾਰਦਾਤ ਹੋਈ, ਜਾ ਕੇ ਜਿਹਦੇ ਸੱਟਾਂ ਫੱਟਾਂ ਲੱਗੀ, ਜਾ ਕੇ ਥਾਣੇ ਦਰਖਾਸਤ ਦਿੰਦਾ ਤੇ ਫਿਰ ਪੁਲਿਸ ਆਉਂਦੀ ਹੈ। ਹੈਂ, ਕੋਈ ਫੋਨ ਦੀ ਸੁਣਾਈ ਸੁਣਾਈ ਕੋਈ ਨਹੀਂ। ਉਹ ਜਿੰਨੇ ਵੀ ਨਾ ਉਹ ਜ਼ਿਆਦਾ ਹੰਕਾਰੀ ਨੂੰ ਪੈਸਾ ਪੁਲਿਸ ਨਾਲ ਦੇ ਦਿੰਦੇ, ਕਦੀ ਨਾ ਕਦੀ ਕਿਸੇ ਨੂੰ ਕਿਸੇ ਨੂੰ ਗਲੀ ਨਾਲੇ ਫੜਾ ਦਿੰਦੇ ਨੇ। ਉਹ ਬਹੁਤ ਹੰਕਾਰੀ ਤੇ ਆਕੜਬਾਜ਼ ਨੇ ਉਹ ਜੋਤੀ ਤੇ ਤਾਰੀ ਤੇ ਬਹੁਤ ਜ਼ਿਆਦਾ ਨੇ। ਇਹਨਾਂ ਬੰਦੇ ਪਵਾਏ ਨੇ ਪੰਦਰਾਂ। ਮੈਂ ਘਰ ਨਹੀਂ ਹੈਗਾ, ਮੈਂ ਗਿਆ ਦਾ ਸੀ ਸਾਹਮਣੇ ਭਵਨ ਦੇ ਵਿੱਚ। ਮੈਂ ਭਵਨ 'ਚ ਆਇਆ ਸ਼ਾਮੀ ਤੇ ਫਿਰ ਆ ਕੇ ਮੈਂ ਵੇਖਿਆ ਜਾ ਕੇ ਤੇ ਸਾਹਮਣੇ ਫਿਰ ਇਹਨਾਂ ਸਾਡਾ ਬੜਾ ਹਸਪਤਾਲ ਆ ਕੇ ਤੇ ਸੀ ਤੇ ਬਹੁਤ।
ਪਰ ਇੱਕ ਪਾਸੇ ਡੈਮੋਕ੍ਰੇਸੀ ਦੀ, ਲੋਕਤੰਤਰ ਦੀ ਗੱਲ ਕਰਦੇ ਆ, ਇੱਥੇ ਆਪਾਂ ਕਹਿੰਦੇ ਸੋਵਰਨਿਟੀ ਆ, ਸਭ ਨੂੰ ਆਪਣੇ ਅਧਿਕਾਰ ਨੇ ਧਰਮ ਮੰਨਣ ਦੇ, ਤੁਹਾਨੂੰ ਕਿਉਂ ਰੋਕਿਆ ਗਿਆ? ਪੂਜਾ ਪਾਠ ਕਿਉਂ ਨਹੀਂ ਕਰਨ ਦਿੰਦੇ?
ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਮੈਂ ਇਸ ਚੀਜ਼ ਦਾ ਸਵਾਲ ਕਰਦੀ ਆ ਕਿ ਜਦੋਂ ਲੋਕੀ ਸਿਆਣਿਆਂ ਕੋਲ ਜਾਂਦੇ ਆ, ਸਿੱਖ ਲੋਕ ਹੀ ਜਾਂਦੇ, ਮੈਂ ਖੁਦ ਜਾਂਦੀ ਰਹੀ ਆ। ਮੈਂ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਆ, ਮੈਂ ਮਜ਼੍ਹਬੀ ਸਿੰਘਾਂ ਦੀ ਬੇਟੀ ਆ, ਮੈਂ ਵੀ ਪਾਸਟਰ ਬਣ ਗਈ।
ਤੁਸੀਂ ਕਿਹੜੇ ਪਰਿਵਾਰ ਨਾਲ ਪਹਿਲਾਂ ਸੰਬੰਧ ਰੱਖਦੇ?
ਮੇਰਾ ਪਰਮੇਸ਼ਰ ਨੇ ਜੀਵਨ ਬਦਲਿਆ, ਮੇਰਾ ਧਰਮ ਨਹੀਂ ਬਦਲਿਆ। ਮੈਂ ਅੱਜ ਵੀ ਜ਼ੋਰਦਾਰ ਤਰੀਕੇ ਨਾਲ ਕਹਿੰਦੀ, ਜਦੋਂ ਮੈਂ ਬਿਮਾਰ ਸੀ ਮੈਨੂੰ ਕਿਸੇ ਨੇ ਨਹੀਂ ਬਚਾਇਆ, ਮੇਰੇ ਤੇ ਪਰਮੇਸ਼ਰ ਯਿਸੂ ਨੇ ਸਿਰਫ ਕਿਰਪਾ ਕੀਤੀ ਆ। ਹੁਣ ਮੈਨੂੰ ਨਹੀਂ ਪਤਾ ਕਿ ਇਹਨਾਂ ਲੋਕਾਂ ਨੂੰ ਕਿਉਂ ਜੈਲਸੀ ਇਸ ਗੱਲ ਦੀ। ਪਰਮੇਸ਼ਰ ਹਲੀਮ ਰਹਿੰਦਾ ਵਾ, ਇਸ ਕਰਕੇ ਜੈਲਸੀ ਆ ਕਿ ਅਸੀਂ ਦੰਗੇ ਨਹੀਂ ਲੋਕ ਕਰਦੇ, ਇਸ ਕਰਕੇ ਇਹਨਾਂ ਨੂੰ ਇਹ ਚੀਜ਼ ਦੀ ਪ੍ਰੋਬਲਮ ਆ। ਫਿਰ ਅਸੀਂ ਲੋਕ ਕ੍ਰਿਸਚਨ ਦੰਗੇ ਕਰੀਏ ਤੇ ਫਿਰ ਦੂਜੇ ਧਰਮਾਂ ਵਰਗੇ ਬਣ ਜਾਈਏ? ਮੈਂ ਇਹ ਸਵਾਲ ਕਰਦੀ ਆ।
ਸੋ ਬਿਲਕੁਲ ਦੇਖ ਸਕਦੇ ਹੋ, ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਕਿਉਂ Prayer ਕਰਨ ਤੋਂ ਰੋਕਿਆ ਗਿਆ ਤੇ ਜਿਹੜੀ ਲੜਾਈ ਇੱਥੋਂ ਤੱਕ ਵੱਧ ਗਈ ਕਿ ਕੁੱਟਮਾਰ ਤੱਕ ਕੀਤੀ ਗਈ ਹੈ ਔਰਤ ਦੇ ਨਾਲ, ਉਹਨਾਂ ਦੇ ਬੇਟਿਆਂ ਨੂੰ ਕੁੱਟਿਆ ਗਿਆ ਤੇ ਉਹਨਾਂ ਦੇ ਜਿਹੜੇ ਹਸਬੰਡ ਨੇ ਉਹ ਵੀ ਇਸ ਵਕਤ ਹਸਪਤਾਲ ਦੇ ਵਿੱਚ ਮੌਜੂਦ ਨੇ, ਇਲਾਜ ਚੱਲ ਰਿਹਾ ਤੇ ਸੀਰੀਅਸ ਜਿਹੜੀ ਹਾਲਾਤ ਦੱਸੇ ਜਾ ਰਹੇ ਨੇ। ਜਿਹੜਾ ਚਾਕੂ ਮਾਰਿਆ ਗਿਆ, ਸਿਰ ਦੇ ਵਿੱਚ ਰੋਡ ਮਾਰੀ ਗਈ ਹੈ, Prayer ਕਰਨ ਤੋਂ ਰੋਕਿਆ ਗਿਆ ਤੇ ਆਰੋਪ ਇਹਨਾਂ ਤੇ ਇਹ ਲਗਾਏ ਨੇ ਕਿ ਉਹ ਸ਼ੈਤਾਨ ਕੱਢਦੇ ਨੇ। ਲੇਕਿਨ ਵੱਡੇ ਸਵਾਲ ਖੜੇ ਕੀਤੇ ਨੇ ਕਿ ਹੁਣ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਕਿੰਨੀ ਕੁ ਵੱਡੀ ਕਾਰਵਾਈ ਕਰਦੀ ਹੈ, ਕਿਉਂਕਿ ਪਹਿਲਾਂ ਵੀ ਸੱਤ ਮਹੀਨੇ ਪਹਿਲਾਂ ਇਹ ਗੱਲਬਾਤ ਹੋਈ ਸੀਗੀ, ਉਦੋਂ ਦੀ ਰੰਜਿਸ਼ ਚੱਲ ਰਹੀ ਹੈ, ਲੇਕਿਨ ਪੁਲਿਸ ਪ੍ਰਸ਼ਾਸਨ ਨੇ ਹਜੇ ਤੱਕ ਇਸ ਮਾਮਲੇ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ। ਹੁਣ ਦੇਖਣਾ ਹੋਵੇਗਾ ਕਿ ਕਿੱਦਾਂ ਦੀ ਵਧੇਰੀ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।
Prayer ਦੇ ਨਾਲ ਉਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ। ਉਹ ਇਹ ਗੱਲ ਹੁੰਦਾ ਵੀ ਜਦੋਂ ਇਸ਼ੂ ਬਣਾਉਣ ਵਾਸਤੇ ਕਿਸੇ ਵੀ ਗੱਲ ਨੂੰ ਕਿਸੇ ਪਾਸੇ ਲਾਇਆ ਜਾ ਸਕਦਾ ਆ, ਬਟ ਜਿਹੜਾ ਇਹਨਾਂ ਦਾ ਝਗੜਾ ਆ, ਉਹ ਇਹ ਨਹੀਂ ਗਾ ਵੀ ਅੱਜ ਦਾ ਆ, ਉਹ ਪਹਿਲਾਂ ਵੀ ਇਹਨਾਂ ਦਾ ਝਗੜਾ ਚੱਲਦਾ ਆ ਔਰ ਹਾਇਰ ਅਥਾਰਟੀ ਦੇ ਕੋਲ ਵੀ ਇਹਨਾਂ ਦੀਆਂ ਕੰਪਲੇਂਟਸ ਚੱਲਦੀਆਂ ਰਹੀਆਂ ਆ। ਤੇ ਜਿਹੜਾ ਝਗੜਾ ਹੋਇਆ, ਉਹ ਸਵੇਰੇ ਸਡਨਲੀ ਹੋਇਆ, ਉਹਦੇ ਨਾਲ ਚਰਚ ਦਾ ਕੋਈ ਮਤਲਬ ਨਹੀਂ ਹੈਗਾ। ਇਹਨਾਂ ਦਾ ਘਰ ਆ ਤੇ ਘਰ ਦੇ ਬਾਹਰ ਝਗੜਾ ਹੋਇਆ ਇਹਨਾਂ ਦਾ।
ਕੀ ਕਾਰਵਾਈ ਹੋਵੇ?
ਕਾਰਵਾਈ ਉਹਦੀ ਸਟੇਟਮੈਂਟ ਲਿਖ ਰਹੇ ਆ, ਜੋ ਸਟੇਟਮੈਂਟ ਦੇਗਾ, ਜੋ ਉਹਦੀ ਇੰਜਰੀ ਦੀ ਰਿਪੋਰਟ ਹੋਏਗੀ, ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।